ਇੱਕ ਬੰਦਾ ਵਕੀਲ ਨੂੰ ਕਹਿਣ ਲੱਗਿਆ, ਇਹ ਕੇਸ ਕਰਨਾ, ਫੀਸ ਜਿੰਨੀ ਮਰਜ਼ੀ ਲੈ ਲੈ। ਵਕੀਲ ਕਹਿਣ ਲੱਗਾ, ਠੀਕ ਹੈ, ਕੇਸ ਦੱਸ, ਫਿਰ ਫੀਸ ਵੀ ਦੱਸਾਂਗੇ। ਕਹਿੰਦਾ, ਕੇਸ ਇਹ ਹੈ, ਮੈਂ ਨਾ ਅੱਜ ਮੇਰੀ ਘਰ ਵਾਲੀ ਨੇ ਪੋਚਾ ਲਾਇਆ ਸੀ ਤੇ ਮੈਂ ਚੱਪਲਾਂ ਸਣੇ ਜਾ ਵੜਿਆ ਅੰਦਰ ਤੇ ਉਹਨੇ ਮੈਨੂੰ ਕੁੱਟਿਆ। ਬਸ ਹੁਣ ਨਾ ਉਹਦੇ ਤੇ ਕੇਸ ਕਰਨਾ, ਲੇਡੀ ਪੁਲਿਸ ਉਹਨੂੰ ਕੁੱਟੇ। ਕਹਿਣ ਲੱਗਿਆ, ਇਹ ਕੱਟ ਫੋਨ। ਕਹਿੰਦਾ, ਕਿਉਂ? ਫੀਸ ਜਿੰਨੀ ਮਰਜ਼ੀ ਲੈ ਲਿਆ ਜੇ, ਕੇਸ ਮੈਂ ਕਰਨਾ। ਉਹ ਕਹਿੰਦਾ, ਗੱਲ ਸੁਣ ਤੂੰ, ਮੈਂ ਤਾਂ ਇੱਕ ਦਿਨ ਪੋਚਾ ਲੱਗਿਆ ਹੋਇਆ ਸੀ ਤੇ ਮੈਂ ਚਲਾ ਗਿਆ ਬੂਟਾ ਸਣੇ ਘਰੇ ਤੇ ਮੇਰੀ ਪਤਨੀ ਨੇ ਤਾਂ ਮੈਨੂੰ ਚਾਰ ਵਾਰੀ ਕੁੱਟਿਆ। ਪਾਗਲ ਹੈ ਤੂੰ, ਇੱਕ ਵਾਰੀ ਕੁੱਟ ਖਾ ਕੇ ਹੀ ਕੇਸ ਕਰਨ ਲੱਗਿਆ? ਮੈਂ ਨਹੀਂ ਇਹ ਕੇਸ ਕੂਸ ਲੈਣਾ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।